ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ।
ਤੇਜ਼ ਹੋ ਗਿਆ।
ਤੇ ਬਾਈ ਲੱਗੇ ਦੇ ਕਰਨ
ਮੈਂ ਟੀਕਾ ਲਾ ਲੈਣਾ
ਟਰੈਕਟਰ ਕਰਨ
ਆਹੋ, ਰੇਸ ਘਟਾ ਲੈਣੀ ਪਹਿਲੇ, ਤੋਰ ਦੇ ਦੇ ਲੈਣੀ ਆਪਾਂ ਨੇ। ਨਾਰਮਲ ਜੀ ਕਰ ਲੈਣੀ, ਇੱਕ ਵਾਰੀ ਤੁਰ ਪਿਆ ਜੇ।
ਫੋੜ ਲੱਗੂ ਅਜੇ।
ਹੋਰ ਪੰਚਾ ਲਾਇਆ ਕਲਾਸ?
ਠੀਕ ਹੈ ਜੀ। ਹਾਂਜੀ ਹਾਂ।
ਕਾਹਦੀ ਕਲਾਸ ਲਾਈ ਅੱਜ?
ਮੈਡਮ ਨੇ ਅੱਜ ਮੇਰੀ ਕਲਾਸ ਲਾਈ ਆ।
ਤੇਰੀ ਉਹ ਲੱਗਣੀ ਆ।
ਤੇਰੀ ਲੱਗਣੀ ਹੈ, ਰੋਜ਼ ਹੀ ਲੱਗਦੀ ਹੈ।
ਯਾਰ
ਤੈਂ ਕਿ ਤੈਂ ਮੈਡਮ ਦੀ ਲਾਉਣੀ ਸੀ?
ਕੰਚਨ ਮੈਡਮ ਨੇ ਲਾਈ ਆ।
ਚੱਲ ਚੱਲ, ਕਿਆ ਕਹਿੰਦੀ?
ਇਹ ਯਾਰ ਫਾਰਮੂਲਾ ਜਿਹਾ ਪੁੱਛਿਆ, ਅਸੀਂ ਅਸੀਂ ਆੜੀ ਆੜੀ ਖੇਲਦੇ ਤੇ
ਹਾਂ, ਆਇਆ ਨੀ।
ਫਾਰਮੂਲਾ ਚੰਗੇ ਚੰਗੇ ਰਹਿਣੇ, ਤੈਨੂੰ ਕਿੱਥੇ ਆ ਜੂਗੇ?
ਪੜਿਆ ਆਇਆ ਫਿਰ
ਮੈਡਮ ਮੈਡਮ ਨੇ ਪੁੱਛਿਆ ਤਾਂ ਅਸੀਂ ਆੜੀ ਆੜੀ ਖੇਲਦੇ ਤੇ ਯਾਰ ਮੁਝੇ ਬਟ ਮੈਂ ਮੂਰੇ ਹੀ ਦੇ
ਤੇ ਥੱਪੜ ਫਿਰਿਆ ਤਾਂ ਉਹ ਮੁੱਕ ਦੀ ਗੱਲ ਉਹ
ਐ ਦੱਸ।
ਥੱਪੜ ਥੱਪੜ ਫੇਰਿਆ।
ਦੱਸ। ਫਿਰਿਆ ਡੰਡਾ ਆ ਗਿਆ ਤੇ
ਹਾਂ,
ਡੰਡਾ ਫਿਰਿਆ ਹੋਣਾ ਡੰਡਾ।
ਮੈਂ ਕਹਿੰਦਾ ਕਾਪੀ ਵਿੱਚ ਜਗ੍ਹਾ ਕੋਟ ਪਰ ਲਿਖ ਕੇ ਆਉਂਦਾ, ਉਹਦੇ ਕਾਰਡ
ਥੱਪੜ ਫੇਰਿਆ।
ਤਾਂ
ਮੈਂ ਦੇਖ
ਲਾਈਨਾਂ ਲੂਨਾਂ ਹੀ ਮਾਰੀ ਫਿਰਦਾ।
ਅੰਨਾ ਕੁ ਤਾਂ ਨਹੀਂ ਹੈ।
ਨਿਆਣੇ ਵੀ ਨਹੀਂ ਕਰਦੇ ਹੈਗੇ ਜਿੱਕਣਾ ਤੂੰ ਕਰਕੇ ਆਇਆ।
ਬਸ ਇਹਨੇ ਪਰ ਹੋਰ ਕਾ ਕਾਪੀ ਥੋੜੀ ਕਾਲੀ ਕਰਨੀ, ਆਇਆ ਕਰੀ ਜਾਣਾ ਬੈਠੇ ਵਾਲੀ ਜਾਂ
ਆਹੀ ਫਾਰਮੂਲਾ ਲਿਖ ਕੇ ਆਇਆ ਇਹ।
ਉਹ ਮੈਂ ਨਹੀਂ ਕਰਦਾ ਹੁੰਦਾ, ਮੈਂ ਦੂਏ ਦੀ
ਇਹੀ ਫਾਰਮੂਲਾ ਇਹਦਾ।
ਗੱਲਾਂ ਪਰ ਛਾਪ ਗਿਆ ਨਾ।
ਕੱਲਾ ਪਤਾ ਚੱਲ ਇਹਦੇ ਦਾ ਅੱਖਾਂ ਨਿਸ਼ਾਨ ਦੇਖਦਾ।
ਸਮਾਜਿਕ ਵਾਲੀ ਮੈਡਮ ਨੇ ਮੈਂ ਤੇ ਇੰਸਟਾਗ੍ਰਾਮ ਆਈਡੀ ਪੁੱਛੀ, ਮੈਡਮ ਕਹਿੰਦੀ ਬਲੌਗਰ, ਮੈਂ ਕਿਹਾ ਹਾਂਜੀ।
ਕਿਆ ਹੈ? ਅੱਛਾ, ਬਲੌਗਰ ਆ।
ਹਾਂ।
ਦੇਖ ਲਾ ਜਵਾਨਾ ਕਿਹੜਾ ਆ ਗਿਆ।
ਦੇਖਦੀ ਹੋਣੀ ਮੈਡਮ।
ਸਾਡੇ ਵਰਗਿਆਂ ਨੂੰ ਜੇ ਕਹਿੰਦੇ ਵੀ ਫੋਨ ਚਲਾਉਣਾ ਕਰਾ ਜੇ ਦੇ ਚਟਾਕਾ, ਹੁਣ ਦੇਖ ਲਾ।
ਹਾਂ।
ਹਾਂ ਤਾਂ ਜਦੋਂ ਭੇਜ ਦਿੰਦੇ ਵੀ ਫੋਨ ਨਹੀਂ ਚਲਾਉਣਾ, ਘਰਦਿਆਂ ਨੇ ਵੀ ਇਹੀ ਕਹਿ ਕੇ ਤੋਰ ਲੈ।
ਹੂੰ
ਬਸ ਕਰੋ ਮੱਥੇ ਚੋੜਨ
ਮੈਡਮ ਨੂੰ ਲੱਗਦਾ ਮੇਰੀ ਗੱਲ ਵਧੀਆ ਲੱਗੀ, ਸੋਫਟ ਹੀ ਲੱਗੀ। ਦੂਆ ਦੂਆ ਦੂਈ ਵਾਰ ਮਾਰ ਲੱਗ ਆ ਦੂਈ ਵਾਰ ਮਾਰ ਲੱਗੀ, ਮੈਂ ਲੱਤਾਂ 'ਚ ਲੱਤਾਂ 'ਚ ਮੂੰਹ ਦੇ ਕੇ ਬਹਿ ਗਿਆ।
ਜੇ ਤੂੰ ਸੌਫਟ ਫਿਰ ਅਸੀਂ ਕਿਆ ਹੋਏ।
ਨਾ।
ਤੁਹਾਡੀ ਗੱਲਾਂ ਕਹਿਣੀ ਆ ਬਾਈ। ਇੱਕ ਬਾਈ ਲੱਗਿਆ ਜ਼ੋਰ ਲੱਗਣ ਪੱਟ ਦਾ। ਦੇਖ ਬਾਈ ਜੀ, ਬਾਈ ਲੱਗੇ ਆ ਜੀ ਦੋ ਟਰੈਕਟਰ ਕੱਢਣ ਅੱਠ ਸੌ ਪਚਵੰਜਾ ਤੇ ਫੋੜ ਦੇ ਪੱਟ ਲਿਆ ਬਾਈ। ਆ ਗਿਆ। ਲੋ ਕੱਟਤੇ ਆ ਟਰਾਲਾ।
ਬਈ ਪਿੱਛੇ ਦੇ ਕੱਢਣ ਲੱਗੇ ਆ। ਹਾਂਜੀ ਬਾਈ, ਲੱਗੇ ਦੂਈ ਵਾਰ ਕੱਢਣ ਹੁਣ ਮਿੱਟੀ ਮੁੱਟੀ ਸੈੱਟ ਕਰਕੇ। ਟੋਚ ਨਹੀਂ ਟਾਈਟ ਕਰਿਆ ਬਾਈ, ਡਰਾਈਵਰ ਤੇ ਲੱਗੇ। ਖੜ ਜਾ ਖੜ ਜਾ ਬਸ। ਲੋ ਜੀ, ਨਿਕਲਿਆ ਨਹੀਂ ਬਾਈ, ਹੁਣ ਦੂਈ ਸਾਈਡ ਨਿਕਲੂ, ਕੱਢਦੇ ਆ ਫੇਰ। ਹਾਂਜੀ ਬਾਈ, ਕੱਢ ਲਿਆ ਟਰਾਲਾ ਉੱਧਰ ਤੇ। ਤੇ ਤਾਂ ਹੋਰ ਬਾਈ।
ਓਏ ਚਲੋ ਨਿਕਲਿਆ ਨਿਕਲਿਆ, ਜਾਣ ਦੇ ਜਾਣ ਦੇ। ਓਏ ਓਏ ਓਏ, ਲੈ ਹੁਣ ਇੱਧਰ ਗਿਰ ਗਿਆ ਸਾਲਾ।
ਹਾਂਜੀ ਬਾਈ, ਹੁਣ ਚੱਲੇ ਬੈਕ ਨੂੰ ਲੈ ਕੇ।
ਆ ਵੀ ਪਿੱਛੇ ਲੱਗੇ।
ਫੋਰ ਬਾਈ ਫੋਰ ਦੇ ਜਾਂਦੇ ਨੇ, ਜੋਤ ਬਿਠਾਇਆ ਹੋਇਆ ਤੇ ਲੱਗੇ ਬਾਈ। ਜੇ ਇੱਕ ਸਾਈਡ ਤੇ ਕਰਦੇ, ਦੂਈ ਸਾਈਡ ਤਾਂ ਬਈ ਜਾਂਦਾ ਬਾਈ। ਤੇ ਲੱਗੇ ਹੋਏ ਤੇ ਬਾਈ ਹੁਣ ਜੋਤ ਲਈ ਬਾਈ ਲੈ ਕੇ ਜਾਈ। ਤੇ ਬਾਕੀ ਬਾਈ ਤਾਂ ਉਧਰ ਖੜਾ ਹੈ, ਜੇ ਲੋੜ ਪਈ ਤਾਂ ਪਾਵਾਂਗੇ, ਨਹੀਂ ਨਹੀਂ। ਤੇ ਅੱਜ ਬਾਈ ਇੱਕ ਸਾਈਡ ਕਰਦੇ ਬਾਈ, ਦੂਈ ਸਾਈਡ ਤਾਂ ਪਈ ਜਾਂਦਾ।
ਓਏ ਓਏ ਉਹ ਖਿੱਚ ਲੈ, ਖਿੱਚ ਖਿੱਚ, ਉਹ ਖਿੱਚ ਲੈ।
ਲੱਗੇ ਹੋਏ ਆ ਕਰਨ। ਸ਼ਾਮ ਜੀ ਹੋ ਗਈ, ਰਾਤ ਜੀ। ਰੋਕ ਲੋ, ਚਲੋ ਕੱਟ ਦੇ। ਕੁਛ ਨਹੀਂ ਕਰਿਆ ਬਾਈ ਸੈੱਟ।
ਆਏ, ਰੋਕ ਲੈ।
ਨਿਕਲ ਗਿਆ ਆਰਾਮ ਨਾਲ ਹੁਣ ਤਾਂ। ਚਲੋ। ਖਿੱਚ ਕੇ ਮਾੜਿਆ, ਸੰਗਲੀ ਤੇ ਢਿੱਲੀ ਰਹਿੰਦੀ ਵੀਰੇ, ਮਾੜਿਆ ਸੰਗਲੀ ਢਿੱਲੀ ਆ, ਰੇਸ ਦੇ ਲਾ। ਚੱਲ ਨਿਕਲ ਗਿਆ ਹੁਣ ਤਾਂ, ਨਿਕਲ ਗਿਆ ਬਸ।
ਕੰਨਿਆਂ ਨੂੰ ਮੋੜ ਦਈਏ, ਇੱਥੇ ਕੰਧ ਨਾ।
ਜਾਣ ਦੋ, ਜਾਣ ਦੋ। ਚੱਲ ਹਾਂ, ਕਦ ਮਾਸੀ ਨਿਕਲੇ ਲੈ ਹੈ ਆ ਉਧਰ ਲੰਘ ਗਿਆ।
ਆ ਕੇ ਘਰ ਨੂੰ ਲੱਗ ਗਏ।
ਰਹਿਣ ਦੇ ਬਹਿਣਾ।